ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਜੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੋਰਚੇ ਦੀ ਜਿੱਤ ਹੋਈ ਹੈ, ਕੇਂਦਰ ਨੇ ਜੋ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਕਿ ਅਸੀਂ ਇਸ ਜਿੱਤ ਨੂੰ ਕਿਸ ਤਰੀਕੇ ਨਾਲ ਸਮਝੀਏ ਜਾਂ ਪੰਜਾਬ ਨੇ ਕਿਸ ਤਰੀਕੇ ਦੀ ਇਹ ਕਰਵਟ ਲਈ ਹੈ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ, ਤੇ ਗਾਂਹ ਜਿਹੜੀਆਂ ਹੋਰ ਇਹੋ ਜਿਹੀਆਂ ਕਿਹੜੀਆਂ ਚਾਲਾਂ ਨੇ ਜਿਨ੍ਹਾਂ ਨੂੰ ਪੰਜਾਬ ਨੇ ਬੇਨਕਾਬ ਕਰਨਾ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ, ਤੇ ਜਿੰਨੇ ਵੀ ਸਾਰੇ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਵੀ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਖਿਰਕਾਰ ਮੈਮ ਤਕਰੀਬਨ ਜਿਹੜਾ ਮਹੀਨਾ ਹੀ ਲਾ ਲਓ ਕਿ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਜਿਹੜੇ ਨੇ ਉਹ ਲਗਾਤਾਰ ਇਸ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀਗੇ। 26 ਤਰੀਕ ਨੂੰ ਇਹਨੂੰ 25 ਦਿਨ ਹੋ ਗਏ ਸੀਗੇ ਤੇ 25-26 ਦਿਨ ਹੋ ਗਏ ਸੀਗੇ, ਤੇ ਹੁਣ ਜਿਹੜਾ ਸੈਨੇਟ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਨੌਜਵਾਨ ਇਹ ਤੇ ਉਤਸ਼ਾਹਤ ਬਹੁਤ ਨੇ। ਜਿਹੜੇ ਅਸ਼ਮੀਤ ਸਿੰਘ ਨੇ ਸੱਥ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਯੂਨੀਵਰਸਿਟੀ 'ਚ, ਉਹ ਕਹਿ ਰਹੇ ਨੇ ਕਿ ਅੱਜ ਦਿੱਲੀ ਨਾਲ ਟੱਕਰ 'ਚ ਫਿਰ ਅਨੰਦਪੁਰ ਵਾਲਿਆਂ ਦੀ ਜਿੱਤ ਹੋਈ ਹੈ। ਬਾਕੀ ਤਮਾਮ ਧਿਰਾਂ ਵੀ ਉਤਸ਼ਾਹਤ ਨੇ, ਸਿਆਸੀ ਧਿਰਾਂ ਵੀ ਬੜੀਆਂ ਦਮਗਜੇ ਮਾਰ ਰਹੀਆਂ। ਤੁਸੀਂ ਇਸ ਜਿੱਤ ਨੂੰ ਕਿਵੇਂ ਸਮਝਦੇ ਹੋ ਜਦੋਂ ਕੇਂਦਰ ਨਵਾਂ-ਨਵਾਂ ਬਿਹਾਰ ਦੀ ਇਲੈਕਸ਼ਨ ਜਿੱਤ ਕੇ ਹਟਿਆ ਹੋਵੇ, ਜਦੋਂ 26 ਨਵੰਬਰ ਨੂੰ ਜਿਹੜਾ ਉਹ ਕਿਸਾਨੀ ਅੰਦੋਲਨ ਦੀ ਜਿੱਤ ਦੇ 5 ਸਾਲ ਮਨਾਏ ਗਏ ਹੋਣ?
ਸੁਖਵਿੰਦਰ ਜੀ, ਮੈਂ ਇਹਨੂੰ ਸਿਆਸੀ ਧਿਰਾਂ ਦੀ ਜਿੱਤ ਬਿਲਕੁਲ ਮੰਨ ਨਹੀਂ ਸਕਦੀ। ਅਸਲ ਵਿੱਚ ਜਦੋਂ ਲੋਕ ਜਾਗਦੇ ਨੇ ਤੇ ਖਾਸ ਤੌਰ ਤੇ ਜਵਾਨੀ ਜਾਗਦੀ ਹੈ, ਉਦੋਂ ਸਹੀ ਮਾਇਨਿਆਂ ਵਿੱਚ ਇੱਕ ਕ੍ਰਾਂਤੀ ਉਪਜਦੀ ਹੈ। ਅਸੀਂ ਜਿੰਨਾ ਵੀ ਇਤਿਹਾਸ ਵਿੱਚ ਝਾਤ ਮਾਰ ਲਈਏ ਨਾ, ਮੁੱਛ ਫੁੱਟ ਗੱਭਰੂਆਂ ਨੇ ਜੋ ਕਰ ਵਿਖਾਇਆ, ਉਹ ਵੱਡੇ ਵੱਡੇ ਬੈਠੇ ਧਨਾਢ ਲੋਕਾਂ ਦੀ ਉਹਦਾ ਇੱਕ ਕਿਣਕਾ ਤੱਕ ਵੀ ਉਹਦੇ ਨੇੜੇ ਤੇੜੇ ਫਟਕ ਨਹੀਂ ਸਕਦਾ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਰੱਜੇ ਪੁੱਜਿਆਂ ਵੱਲੋਂ ਕਦੇ ਕ੍ਰਾਂਤੀ ਹੁੰਦੀ ਨਹੀਂ। ਇਹ ਸਿਰ ਧੜ ਦੀ ਬਾਜ਼ੀ ਸੀ ਸਾਡੇ ਨੌਜਵਾਨਾਂ ਦੀ, ਜਿਹੜੇ ਇਸ ਵੇਲੇ ਸੱਚ ਜਾਣਿਓ ਮੈਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਅਣਗਿਣਤ ਵਾਰ ਤੁਹਾਡੇ ਚੈਨਲ ਤੇ, ਆਪਣੀ ਚੈਨਲ ਤੇ ਵੀ ਇਹ ਪ੍ਰੋਗਰਾਮ ਦੇ ਵਿੱਚ ਵਾਰ-ਵਾਰ ਇਹੋ ਚੀਜ਼ ਅਸੀਂ ਦੱਸਦੇ ਹਾਂ ਕਿ ਲੋਕਾਂ ਦੇ ਵਿੱਚ ਫਿਰਦੇ ਹਾਂ ਤੇ ਜਿਸ ਢੰਗ ਨਾਲ ਲੋਕਾਂ ਦੇ ਮਨਾਂ ਵਿੱਚ ਰੋਹ ਹੈ, ਉਹ ਇਸ ਵੇਲੇ ਕਿਸੇ ਨਾ ਕਿਸੇ ਚੈਨਲ ਦੇ ਰਾਹੀਂ ਨਿਕਲਣਾ ਹੀ ਸੀ। ਕਿਉਂਕਿ ਇੱਥੇ ਹੁਣ ਲੋਕ ਜਦੋਂ ਵਿਦਰੋਹ ਦੀ ਗੱਲ ਕਰਦੇ ਨੇ, ਕਿ ਸਰਕਾਰੀ ਜ਼ੁਲਮ ਦੀ ਗੱਲ ਕਰਦੇ ਨੇ, ਪੰਜਾਬ ਨੂੰ ਨਿਚੋੜੇ ਜਾਣ ਦੀ ਗੱਲ ਕਰਦੇ ਨੇ, ਤਾਂ ਉਹਨਾਂ ਦੇ ਗਲੇ ਫਾਂਸੀ ਦੇ ਫੰਦੇ ਹੀ ਪੈ ਜਾਂਦੇ ਨੇ, ਉਹਨਾਂ ਤੇ ਝੂਠੇ ਕੇਸ, ਉਹਨਾਂ ਨੂੰ ਅੰਦਰ ਡੱਕਦੇ। ਇਹ ਚੀਜ਼ਾਂ ਤਾਂ ਇੰਨੀਆਂ ਆਮ ਨੇ ਕਿ ਇਹਨੂੰ ਦੱਸਣਾ ਵੀ ਇੰਝ ਲੱਗਦਾ ਜਿਵੇਂ ਰੈਪੀਟੀਸ਼ਨ ਕਰ ਰਹੇ ਹੋਵੋ। ਹੁਣ ਦੂਜੇ ਪਾਸੇ ਵਿਦਿਆਰਥੀਆਂ ਵੱਲੋਂ ਜਿਸ ਢੰਗ ਨਾਲ ਅਸਲ ਪੰਜਾਬੀ ਪੁਣਾ ਵਿਖਾਇਆ ਗਿਆ, ਜੋ ਸਾਡੇ ਜੀਨਾਂ ਦੇ ਵਿੱਚ ਵੜਿਆ ਹੋਇਆ, ਮੇਰਾ ਖਿਆਲ delhi ਵਾਲਿਆਂ ਨੇ ਦੂਜੀ ਵਾਰ ਉਹ ਸਵਾਦ ਚੱਖਿਆ। ਪਹਿਲੀ ਵਾਰ ਵੀ ਜਦੋਂ ਕਿਸਾਨਾਂ ਦੀ ਜਿੱਤ ਹੋਈ ਸੀ ਤਾਂ ਉਹਨਾਂ ਨੇ ਦੇਖਿਆ ਸੀ ਵੀ ਉੱਥੇ ਕੋਈ ਵੱਡੇ ਵੱਡੇ ਲੋਕ ਨਹੀਂ ਸਨ ਆਏ, ਹਰ ਜਣਾ ਆਪਣੀ ਯੋਗਦਾਨ ਅਨੁਸਾਰ, ਯੋਗਤਾ ਅਨੁਸਾਰ, ਇੱਥੋਂ ਤੱਕ ਕਿ ਜਿਹਦੇ ਕੋਲ ਕੱਖ ਵੀ ਨਹੀਂ ਸੀ ਤਾਂ ਉਹਨੇ ਕਿਹਾ ਜੀ ਮੈਂ ਆਪਣੀ ਜ਼ਿੰਦਗੀ ਦੇ ਇਹ ਪਲ ਸਿਰਫ ਸੇਵਾ ਲਈ ਹੀ ਲਾ ਦਿੰਦਾ, ਹੋਰ ਕੁਛ ਹੈ ਹੀ ਨਹੀਂ, ਤੇ ਮੈਂ ਜੀ ਦਿਨ ਰਾਤ ਰੋਟੀਆਂ ਹੀ ਪਕਾ ਕੇ ਇੱਥੇ ਖਵਾ ਦਿੰਦਾ। ਉਸ ਪੱਧਰ ਦੇ ਲੋਕ ਜੁੜੇ ਸਨ, ਜਿਸ ਵਿੱਚ ਅਲਟੀਮੇਟਲੀ ਫਿਰ ਕੀ ਹੋਇਆ ਕਿ ਰਿਟਾਇਰਡ IAS brigadier ਤੱਕ ਉਸ ਲੋਕ ਦੇ, ਇਧਰੋਂ ਪੱਤਰਕਾਰ, ਬਿਜ਼ਨਸਮੈਨ, ਹਰ ਲੈਵਲ ਦੇ ਜਿਨ੍ਹਾਂ ਨੂੰ ਅਸੀਂ ਸਧਾਰਨ ਲੋਕ, ਉਹ ਸਾਰੇ ਹੀ ਹੌਲੀ ਹੌਲੀ ਇਸ ਜਿਹੜਾ ਉਦੋਂ ਅੰਦੋਲਨ ਸੀ ਉਸ ਵਿੱਚ ਜੁੜੇ ਸਨ। ਕੋਈ ਸਿਆਸੀ ਦਬਾਅ ਨਹੀਂ ਸੀ, ਉਹਨਾਂ ਨੂੰ ਸਟੇਜਾਂ ਤੋਂ ਪਰਾਂ ਰੱਖ ਦਿੱਤਾ ਗਿਆ ਸੀ ਕਿ ਪਰਾਂ ਹੋਵੋ, ਤੁਹਾਡੀ ਲੋੜ ਹੀ ਨਹੀਂ। ਐਗਜ਼ੈਕਟਲੀ ਇਹੋ ਕੁਛ ਹੋਇਆ। ਇੱਥੇ ਹਰ ਸਿਆਸੀ ਪਾਰਟੀ ਨੇ ਲਾਹਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਦਾ ਉਹ ਦਬਦਬਾ ਪੈ ਸਕਦਾ ਹੀ ਨਹੀਂ ਸੀ, ਕਿਉਂਕਿ ਜਿੱਥੇ ਜਵਾਨੀ ਇਸ ਤਰੀਕੇ ਆਪਣੇ ਆਪ ਨੂੰ ਛਾਤੀਆਂ ਚੌੜੀਆਂ ਕਰਕੇ ਖੜੀ ਹੋਵੇ, ਉੱਥੇ ਉਹ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਇੱਥੇ ਸਿਆਸੀ ਪਾਰਟੀਆਂ। ਸੋ ਇਹ ਸੰਪੂਰਨ ਰੂਪ ਵਿੱਚ ਜਿੱਤ ਪੰਜਾਬੀਆਂ ਦੀ ਹੋਈ ਹੈ, ਸਾਡੇ ਨੌਜਵਾਨਾਂ ਦੀ ਹੋਈ ਹੈ, ਜਿਨ੍ਹਾਂ ਨੇ ਆਰ ਜਾਂ ਪਾਰ ਦੀ ਜੰਗ ਵਿੱਢੀ ਸੀ। ਤੇ ਉਹੀ ਸੀ ਕਿ ਅਸੀਂ ਭਾਵੇਂ ਉਹ ਅਬਦਾਲੀ ਵੇਲੇ ਦਾ ਸਮਾਂ ਹੋਏ ਕਿ ਹੁਣ ਹੋਏ, ਕਿ ਅਸੀਂ delhi ਦਾ ਰਾਜ ਬਿਲਕੁਲ ਮੰਨਦੇ ਨਹੀਂ, ਖਾਸ ਤੌਰ ਤੇ ਜਦੋਂ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਹੋਵੇ, ਜਦੋਂ ਸਾਡੇ ਹੱਕ ਖੋਏ ਜਾ ਰਹੇ ਹੋਣ, ਤਾਂ ਪੰਜਾਬ ਹੋਏ ਬੰਗਾਲ ਹੋਏ, ਇਹ ਸਭ ਤੋਂ ਵੱਧ ਉਬਲਦਾ ਹੈ ਤੇ ਉਹਦੇ ਵਿੱਚ ਵੀ ਜਵਾਨੀ ਉਬਲਦੀ ਹੈ। ਦੇਖੋ ਸੁਖਵਿੰਦਰ ਜੀ, ਮੈਂ ਰਤਾ ਜਿਹਾ ਵੀ ਕੰਪੈਰੀਜ਼ਨ ਜੇ ਕਰਾਂ ਨਾ, ਕੋਈ ਮਤਲਬ ਦੂਰ ਨੇੜੇ ਦੀ ਤਾਂ ਗੱਲ ਹੀ ਨਹੀਂ। ਮੈਂ ਲਖਨਊ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਉੱਥੇ ਉਹਨਾਂ ਨੇ ਫੰਕਸ਼ਨ ਰੱਖਿਆ ਸੀ, ਉਹ ਵੀ ਤੇ ਨਾਲ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਵੀ, ਤਾਂ ਮੈਨੂੰ ਉੱਥੇ ਜਾਣ ਦਾ ਸਬੱਬ ਹਾਸਲ ਹੋਇਆ ਸੀ, ਮੇਰਾ ਲੈਕਚਰ ਸੀ ਉੱਥੇ। ਇੱਕ ਮੰਤਰੀ ਜੀ ਦੇ ਨਾਲ ਦੀ ਕੁਰਸੀ ਤੇ ਮੈਂ ਬੈਠੀ ਸਾਂ। ਤੁਸੀਂ ਕੀ ਮੰਨੋਗੇ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਮੰਤਰੀ ਹੋ ਸਕਦਾ, ਕਿਉਂਕਿ ਅਸੀਂ ਇਸ ਤਰੀਕੇ ਦਾ ਹਾਲ ਕਦੇ ਵੇਖਿਆ ਨਹੀਂ ਕਿ ਇੱਕ ਸਿਰਫ ਨਾਲ ਬੰਦਾ ਗਨਮੈਨ, ਇੱਕ, ਨਾ ਅੱਗੇ ਜਿਪਸੀ ਨਾ ਪਿੱਛੇ ਜਿਪਸੀ, ਨਾ ਕੋਈ ਧੱਕੇ ਮਾਰਦਾ ਲੰਘ ਰਿਹਾ, ਆਰਾਮ ਨਾਲ ਨਾਰਮਲ ਤਰੀਕੇ ਉਹਨਾਂ ਦਾ ਅੰਦਰ ਵੜਨਾ, ਨਾਰਮਲ ਤਰੀਕੇ ਆ ਕੇ ਬੈਠ ਜਾਣਾ, ਬੜੀ ਨਿਮਰਤਾ ਨਾਲ ਸਾਰਿਆਂ ਨਾਲ ਗੱਲ ਕਰਨੀ। ਸਾਰੇ ਗਰੁੱਪ ਵਿੱਚ ਜਿੱਥੇ ਆਮ ਸਧਾਰਨ ਲੋਕ ਬੈਠੇ ਸਨ, ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਨੇ ਚਾਹ ਪੀਤੀ।
ਕੋਈ ਯਾਨੀ ਮੈਨੂੰ ਜਦੋਂ ਦੱਸਿਆ ਗਿਆ ਵੀ ਇਹ ਮੰਤਰੀ ਨੇ, ਮੈਨੂੰ ਤਾਂ 5-7 ਮਿੰਟ ਲੱਗੇ ਆਪਣੇ ਆਪ ਨੂੰ ਸੰਭਾਲਦਿਆਂ ਵੀ ਸਾਡੇ ਜੀ ਮੰਤਰੀ ਦੇ ਏਦਾਂ ਲੰਘਦੇ ਹੋਣ, ਉਹਨਾਂ ਦੇ ਅੱਗੇ ਪਿੱਛੇ ਜੀਪਾਂ ਤੇ ਆਲੇ ਦੁਆਲੇ ਦਾ ਜਿਹੜਾ ਧੱਕਾ ਮੁੱਕੀ ਵੀ ਪਰੇ ਹੋ ਜਾਓ ਇਹ ਹੋਰ ਆ ਰਹੇ, ਇਸ ਤਰ੍ਹਾਂ ਦਾ ਸਿਸਟਮ ਹੈ ਨਹੀਂ ਸੀ। ਤੇ ਜਿੱਥੇ ਤੱਕ ਔਰਤਾਂ ਦੀ ਸੁਰੱਖਿਆ, ਜਿੱਥੇ ਸਾਡੀਆਂ ਤਾਂ ਨਾਬਾਲਗ ਧੀਆਂ ਦੇ ਰੋਜ਼ ਚੱਬੇ ਜਾਣ ਦੀ, ਜਿਸ ਢੰਗ ਨਾਲ ਨਸ਼ੇ ਦੀ ਹਾਲਤ ਵਿੱਚ ਪਿਆਂ ਦੀ ਰੋਜ਼ ਦੀਆਂ ਖਬਰਾਂ ਨੇ, ਉੱਥੇ ਹਾਲ ਦੇਖੋ ਕਿ ਬੇਟੀਆਂ, ਨਾਬਾਲਗ ਬੇਟੀ ਦੀ ਗੱਲ ਕਰਦੀ ਹਾਂ ਜਿਸ ਨਾਲ ਮੈਂ ਗੱਲ ਕੀਤਾ ਕਿ ਤੂੰ ਕੱਲੀ ਆਂਦੀ ਕਿਸ ਤਰ੍ਹਾਂ ਦਾ ਮਹਿਸੂਸ ਕਰਦੀ ਹੈ, ਉਸ ਕਿਹਾ ਕਿ ਮੈਂ ਇੱਕ ਚੌਂਕ ਤੇ ਜੇ ਮੈਨੂੰ ਕਿਸੇ ਨੇ ਓਏ ਜਾਂ ਸੀਟੀ ਤੱਕ ਵੀ ਮਾਰ ਦਿੱਤੀ ਨਾ ਜੀ, ਤਾਂ ਅਗਲੇ ਚੌਂਕ ਤੇ ਧਰ ਦਬੋਚਿਆ ਜਾਏਗਾ, ਕਿਉਂਕਿ ਉੱਥੇ ਬਕਾਇਦਾ ਪਿੰਕ ਸੈੱਲ ਬਣੇ ਹੋਏ ਨੇ ਜਿੱਥੇ ਇਹ ਸਿਰਫ ਤੇ ਸਿਰਫ ਬੇਟੀਆਂ ਦੀ ਸੁਰੱਖਿਆ ਲਈ। ਉਹ ਕਹਿੰਦੀ ਮੈਂ ਤਾਂ ਰਾਤ 11 ਵਜੇ ਵੀ ਇਕੱਲੀ ਆ ਜਾ, ਮੈਨੂੰ ਡਰ ਨਹੀਂ ਲੱਗਦਾ। ਸੁਖਵਿੰਦਰ ਜੀ, ਪੰਜਾਬ ਦਾ ਇੱਕ ਇੰਚ, ਮੈਂ ਇੰਚ ਦੀ ਗੱਲ ਕਰਦੀ ਹਾਂ, ਦੱਸ ਦਿਓ ਜਿੱਥੇ ਧੀ ਇਹੋ ਗੱਲ ਸਾਡੀ ਕੋਈ ਪੰਜਾਬੀਆਂ ਦੀ ਕਹਿ ਸਕੇ ਵੀ ਮੈਂ ਰਾਤ 11 ਵਜੇ ਐਨ ਖੁੱਲੇ ਆਰਾਮ ਨਾਲ ਇਕੱਲੀ ਆ ਸਕਦੀ ਹਾਂ, ਕੋਈ ਡਰ ਨਹੀਂ। ਤਾਂ ਫਿਰ ਅਸੀਂ ਕੰਪੇਅਰ ਕਿਹਦੇ ਨਾਲ ਕੀ ਕਰ ਰਹੇ ਹਾਂ ਕਿ ਉਹ ਸਟੇਟ ਜਿਹਦੇ ਵਿੱਚ ਅਸੀਂ ਕਿਸੇ ਯਾਨੀ ਜਿਹੜਾ ਅੱਤ ਦਰਜੇ ਦਾ ਕਹਿ ਲਓ ਕਿ ਮੁਲਜ਼ਮ, ਜਿਹੜਾ ਗੈਂਗਸਟਰ ਦੀ ਅਸੀਂ ਖੁੱਲੇ ਆਮ ਇੰਟਰਵਿਊ ਤੱਕ ਕਰਾ ਸਕਦੇ ਹਾਂ ਤੇ ਸਾਡੇ ਤੋਂ ਇਹ ਨਹੀਂ ਲੱਭਿਆ ਜਾਂਦਾ ਵੀ ਕੌਣ ਸੀ ਜਿਸਨੇ ਕਰਵਾ ਦਿੱਤੀ। ਤੇ ਸਾਡੇ ਚੁਫੇਰੇ ਇਹ ਸਾਰਾ ਇਹੋ ਜਿਹਾ ਹਾਲ ਵਾਪਰਨਾ ਕਿ ਹੁਣੇ ਜੇ ਜੋ ਇੱਕ ਸੱਚਮੁੱਚ ਉਸ ਮਾਂ ਦੇ ਵੈਣ ਸੁਣੇ ਨਹੀਂ ਸੀ ਜਾਂਦੇ। ਪੰਜਾਬ ਦੀ ਗੱਲ ਏ ਜਿੱਥੇ ਇੱਕ ਨਾਬਾਲਗ ਧੀ ਨਾਲ ਦੇ ਹੀ ਉੱਥੇ ਗੁਆਂਢੀ ਦੇ ਵੱਲੋਂ ਬਲਾਤਕਾਰ ਕਰਕੇ ਮਾਰ ਦੇਣਾ, ਤੇ ਸਾਡੇ ਉਹ ਕਿਸ ਤਰੀਕੇ ਦੇ ਇਨਹਿਊਮੇਨ ਅਸੀਂ ਆਪਣੀ ਪੁਲਿਸ ਬਣਾ ਦਿੱਤੀ ਕਿ ਉਹ ਬੈਠ ਕੇ ਚਾਵਾਂ ਪੀ ਕੇ ਉਸੇ ਘਰ ਚੋਂ ਬਾਹਰ ਨਿਕਲ ਸਕਦੇ ਨੇ, ਕਿ ਜੇ ਉਹ ਨਾ ਲੋਕ ਆਪ ਖੜੇ ਹੁੰਦੇ ਅੱਗੇ ਆਂਦੇ ਤਾਂ ਇਹਦਾ ਮਤਲਬ ਹੈ ਕਿ ਉਹ ਤਾਂ ਕਦੇ ਲੱਭਣਾ ਹੀ ਨਹੀਂ ਸੀ ਕਿਸਨੇ ਮਾਰ ਦਿੱਤਾ, ਕਿੱਥੇ ਖੁਰਦ-ਬੁਰਦ ਉਹਦੀ ਲਾਸ਼ ਹੋ ਗਈ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਭਾਵੇਂ ਤੁਸੀਂ ਯੂਨੀਵਰਸਿਟੀ ਖੁੱਸਦੀ ਜਾਂਦੀ ਹੋਏ, ਭਾਵੇਂ ਚੰਡੀਗੜ੍ਹ ਖੁੱਸਦਾ ਜਾਂਦਾ ਹੋਏ, BBMB ਖੁੱਸਦਾ ਜਾਂਦਾ ਹੋਏ, ਪੰਜਾਬ ਦਾ ਕੋਈ ਹੱਲ ਕਿਸੇ ਪਾਸਿਓਂ ਕਿਸੇ ਨੂੰ ਦਿਸਦਾ ਵੀ ਹੈ? ਕੀ ਨੁਕਤੇ, ਕੀ ਮੁੱਦੇ? ਅਸੀਂ ਸਿਰਫ ਤੇ ਸਿਰਫ ਇੱਕ ਦੂਜੇ ਨੂੰ ਭੰਡਣ ਲਈ ਲਾਈਆਂ ਹੋਈਆਂ ਨੇ ਕਿ ਸਿਆਸੀ ਪਾਰਟੀਆਂ। ਤੁਸੀਂ ਸਿਰੇ ਦਾ ਦੇਖੋ ਨਾ, ਇੱਕ ਕਿਸੇ ਨੂੰ ABC ਲੈ ਲਓ, ਸਿਵਾਏ ਕਿ ਉਹਦੇ ਉੱਤੇ ਚੁਟਕਲੇ ਸੁਣਾ ਦਿਓ, ਉਹਦੇ ਦੂਜੇ ਦੇ ਉੱਤੇ ਉਹਨੇ ਆਹ ਕਹਿ ਦਿੱਤਾ, ਉਹਨੇ ਮੁੱਛ ਨੂੰ ਵੱਟ ਦੇਤਾ, ਉਹਨੇ ਆਹ। ਅਸੀਂ ਇਸ ਤੋਂ ਵੱਧ ਕੀ ਪੰਜਾਬ ਦੇ ਮੁੱਦੇ ਹੀ ਨਹੀਂ ਕਿ ਅਗਲੇ ਸਾਡੇ ਨੌਜਵਾਨ ਆਪਣੇ ਸਾਰਾ ਕੁਝ ਆਪਣੇ ਹੱਕ ਲੈਣ ਲਈ ਆਪ ਹੀ ਅਗਾਂਹ ਆਉਂਦੇ ਰਹਿਣਗੇ ਹਮੇਸ਼ਾ।
ਸਾਡੇ ਇੱਥੋਂ ਤੱਕ ਹਾਲ ਹੋ ਗਿਆ ਕਿ ਪਹਿਲੀਆਂ ਯੂਨੀਵਰਸਿਟੀਆਂ ਦਾ ਬਿਲਕੁਲ ਬੇੜਾ ਗਰਕ ਹੋ ਚੁੱਕਾ, ਬੰਦ ਹੋਣ ਦੀ ਕਗਾਰ ਤੇ ਨੇ, ਤੇ ਅਸੀਂ ਅਨਾਉਂਸਮੈਂਟਸ ਕਰੀ ਜਾਂਦੇ ਹਾਂ, ਕਦੇ ਸਪੋਰਟਸ ਯੂਨੀਵਰਸਿਟੀ ਅਸੀਂ ਬਣਾਵਾਂਗੇ, ਹੁਣ ਉਹ ਮੈਡੀਕਲ ਕਾਲਜ 15, ਮੈਨੂੰ ਤੁਹਾਨੂੰ ਦਿਸੇ ਸੁਖਵਿੰਦਰ ਜੀ ਕਿਤੇ ਮੈਡੀਕਲ ਕਾਲਜ ਨਵੇਂ ਬਣੇ ਹੋਏ?
ਨਾ।
ਤਾਂ ਫਿਰ ਇੱਕ ਹੋਰ ਯੂਨੀਵਰਸਿਟੀ ਬਣਾ ਕੇ ਕੀ ਕਰਨਾ ਜੇ ਸਾਡੇ ਕੋਲੋਂ ਚੰਡੀਗੜ੍ਹ ਯੂਨੀਵਰਸਿਟੀ ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਜੋਗੇ ਪੈਸੇ ਹੀ ਨਹੀਂ, ਜੋ ਖੁੱਲ੍ਹੇ ਆਮ ਸੈਂਟਰ ਕਹਿ ਰਿਹਾ ਕਿ ਤੁਸੀਂ ਦਿੱਤੇ ਹੀ ਨਹੀਂ। ਸਾਡੀ ਪੰਜਾਬੀ ਯੂਨੀਵਰਸਿਟੀ ਬੰਦ ਹੋਣ ਦੇ ਨੇੜੇ ਤੇੜੇ ਆ। ਅਸੀਂ ਸਾਰਾ ਪਾਸਾ ਦੇਖੀਏ ਤਾਂ ਸਹੀ ਨਾ ਕਿਸ ਪਾਸੇ ਵੱਲ ਨੂੰ ਜਾ ਰਹੇ ਹਾਂ। ਤੇ ਜਦੋਂ ਮੈਂ ਤਾਂ ਸੁਖਵਿੰਦਰ ਜੀ ਮੇਰੇ ਲਈ ਇੰਨਾ ਧੱਕਾ ਸੀ ਕਿ ਅਸੀਂ ਪੰਜਾਬੀ ਟੈਂਟ ਲਾਉਣ ਜੋਗੇ ਵੀ ਨਹੀਂ ਬਚੇ।
ਹੂੰ
ਕਿ ਜਦੋਂ ਇੰਟਰਵਿਊ ਵਿੱਚ ਆਉਂਦਾ 11 ਲੱਖ ਰੁਪਏ ਰੋਜ਼ ਦਾ ਕੱਲਾ ਟੈਂਟ ਦਾ ਖਰਚਾ, ਉਹ ਵੀ ਦਿੱਲੀ ਵਾਲਾ ਬੰਦਾ ਆ ਕੇ ਲਵੇਗਾ। ਸਾਡੇ ਸਿਵਲ ਹਸਪੀਟਲ ਬਾਰੇ ਇੱਕ ਖਬਰ ਛਪ ਗਈ ਕਿ ਇਹ ਜੀ ਵੇਚੇ ਜਾਣਗੇ ਤੇ ਲੈਣ ਵਾਲੇ ਕੌਣ ਨੇ? ਦਿੱਲੀ ਤੋਂ ਆ ਕੇ ਲੈਣ ਵਾਲੇ। ਤੇ ਪੰਜਾਬੀ ਨਾ ਲਾਈਟਾਂ ਲਾਉਣ ਜੋਗੇ, ਨਾ ਟੈਂਟ ਲਾਉਣ ਜੋਗੇ, ਨਾ ਸਫਾਈਆਂ ਕਰਨ ਜੋਗੇ, ਅਸੀਂ ਕੱਖ ਵੀ ਕਰਨ ਜੋਗੇ ਹੇਠਲੇ ਤੋਂ ਉੱਪਰਲੀ ਪੱਧਰ ਤੱਕ ਨਹੀਂ, ਹਸਪਤਾਲ ਚਲਾਉਣ ਜੋਗੇ ਨਹੀਂ, ਸਾਰਾ ਕੁਝ ਹੀ ਦਿੱਲੀ ਵਾਲਿਆਂ ਨੂੰ ਦੇਣਾ। ਤਾਂ ਕਿਹੜੇ ਹਿਸਾਬ ਨਾਲ ਫਿਰ ਅਸੀਂ ਕਹਿੰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਲਈ ਸਾਡੀ ਸਰਕਾਰ ਚਿੰਤਿਤ ਹੋਏਗੀ?
ਹੂੰ
ਹੁਣੇ ਹੁਣੇ ਆਪਾਂ ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਵੀ ਜ਼ਿਕਰ ਕੀਤਾ, ਪਰ ਉੱਥੇ ਅਸੀਂ ਕਹਿੰਦੇ ਹਾਂ ਕਿ ਸਾਰੇ ਦੀ ਸਾਰੀ ਸਾਡੇ ਉੱਥੇ ਸਿਆਸਤਦਾਨ ਬੈਠੇ ਸਨ, ਕਿ ਉਸ ਵਿੱਚ ਇਹ ਮਤਾ ਕਿਤੇ ਪਾਸ ਹੋਇਆ ਕਿ ਅਸੀਂ ਚੰਡੀਗੜ੍ਹ ਬਚਾਉਣਾ, ਜਾਂ ਅਸੀਂ ਕਿਸੇ ਇੱਕ ਨੂੰ ਇਹ ਫਿਕਰ ਪਿਆ ਹੋਏ ਕਿ ਸਾਡੇ ਪੰਜਾਬ ਵਿੱਚ ਕੁਝ ਅਜਿਹੇ ਵੀ ਨੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਹੋਈਆਂ, ਉਹਨਾਂ ਨੂੰ ਛਡਾਉਣ ਬਾਰੇ ਗੱਲ ਹੀ ਨਹੀਂ ਕੀਤੀ ਜਾਂਦੀ।
ਹੂੰ ਬਿਲਕੁਲ।
ਸਿਰਫ ਇੱਥੇ ਹੀ ਨੇ ਇਹ ਚੀਜ਼ਾਂ ਵਾਪਰਦੀਆਂ, ਤੇ ਦੂਜੇ ਪਾਸੇ ਅਸੀਂ ਬਲਾਤਕਾਰੀਆਂ ਨੂੰ ਬੇਲ ਤੇ ਬੇਲ, ਬੇਲ ਤੇ ਬੇਲ ਦੇ ਕੇ ਬਾਹਰ ਕੱਢੀ ਜਾਂਦੇ ਹਾਂ। ਤੇ ਇਹ ਕੀ ਗੁਨਾਹ ਹੋ ਗਿਆ ਜਿਹੜਾ ਇਹਨਾਂ ਨੇ ਕਿ ਤੁਸੀਂ ਤਾ ਉਮਰ ਇੱਕ ਮਾਨਸਿਕ ਰੋਗੀ ਨੂੰ ਵੀ ਤੁਸੀਂ ਬਾਹਰ ਕੱਢਣ ਤੋਂ ਐ ਤਰਹਿੰਦੇ ਨੇ ਕਿ ਇਹਨੂੰ ਜੇ ਬਾਹਰ ਕੱਢ ਦਿੱਤਾ ਗਿਆ ਤਾਂ ਸਾਡੇ ਪਤਾ ਨਹੀਂ ਸਾਡਾ ਕੀ ਹਾਲ ਹੋ ਜਾਏਗਾ। ਅਸੀਂ ਇੰਨੇ ਡਰਪੋਕ ਸਿਆਸਤਦਾਨ ਪੈਦਾ ਕਰ ਦਿੱਤੇ ਨੇ ਜਿਹੜੇ ਜਨਤਾ ਤੋਂ ਦੂਰ ਦੌੜਦੇ ਨੇ ਤੇ ਚੁਫੇਰੇ ਜਿਹੜਾ ਇਰਦ ਗਿਰਦ ਇਹਨਾਂ ਦੇ ਪੂਰੇ ਖੜੇ ਕੀਤੇ ਹੁੰਦੇ ਨੇ, ਜਰਾ ਉਹਨਾਂ ਦਾ ਹਾਲ ਵੀ ਸੁਣੋ। ਮੇਰੀ ਤਾਂ ਮਜਬੂਰੀ ਹੈ, ਮੈਂ ਨਾਮ ਨਹੀਂ ਲੈ ਸਕਦੀ, ਉਹਨਾਂ ਦੀ ਵੀ ਵਿਚਾਰਿਆਂ ਦੀ ਨੌਕਰੀ ਹੈ, ਪਰ ਜਿਸ ਹੱਦ ਤੇ ਉਹ ਪੁਲਿਸ ਕਰਮੀ ਚੀਕਾਂ ਮਾਰਦੇ ਰੋਂਦੇ ਕਿ ਸਾਡੀ ਨਾ ਆਉਣ ਦਾ ਟਾਈਮ, ਨਾ ਜਾਣ ਦਾ ਟਾਈਮ, ਨਾ ਸਾਡਾ ਘਰ-ਬਾਰ, ਸਾਡੇ ਤਾਂ ਅਸੀਂ ਤਾਂ ਰੁਲੇ ਬੈਠੇ ਹਾਂ।
ਹੂੰ
ਇਹ ਹੁਣ ਮੈਂ ਨਾਮ ਲੈ ਹੀ ਨਹੀਂ ਸਕਦੀ ਕਿਉਂਕਿ ਮੈਨੂੰ ਪਤਾ ਵੀ ਨਾਮ ਲੈਂਦੇ ਸਾਰ ਵਿਚਾਰੇ ਨੌਕਰੀਓਂ ਬਾਹਰ ਹੋਊਗਾ, ਇਹਨਾਂ ਨੂੰ ਮਿੰਟ ਤੋਂ ਪਹਿਲਾਂ ਸਾਡੇ ਤਾਂ ਸੀਨੀਅਰ ਮੋਸਟ ਜੇ ਪੁਲਿਸ ਅਫਸਰ ਸਸਪੈਂਡ ਹੋ ਜਾਂਦੇ ਨੇ ਤੇ ਇਹ ਵਿਚਾਰਿਆਂ ਦਾ ਕੀ ਹਾਲ ਹੋਏਗਾ।
ਹੂੰ
ਤਾਂ ਇਹ ਜਦੋਂ ਸਾਰੇ ਦੇ ਸਾਰੇ ਅਸੀਂ ਸਿਰਫ 117 ਦੇ ਵਾਸਤੇ ਪੂਰੀ ਦੀ ਪੂਰੀ ਸਟੇਟ ਦੀ ਪੁਲਿਸ ਲਾ ਦਿੱਤੀ ਹੋਏ, ਤਾਂ ਬਾਕੀ ਚੁਫੇਰੇ ਤਾਂ ਫਿਰ ਲੁੱਟਾਂ ਖੋਹਾਂ ਕਤਲ ਇਹ ਤਾਂ ਹੋਣੇ ਹੀ ਹੋਣੇ ਨੇ, ਕਿਉਂਕਿ ਉਸ ਥਾਂ ਤੇ ਪੁਲਿਸ ਨਦਾਰਦ ਹੈ।
ਸੋ ਇਹ ਸਾਰਾ ਕੁਝ ਦੇਖਦਿਆਂ ਇੰਨੇ ਯਾਨੀ ਗਹਿ ਗੱਚ ਲੜਾਈ ਸੀ ਵਿਦਿਆਰਥੀਆਂ ਦੀ, ਜਿਨ੍ਹਾਂ ਨੇ ਨਾ ਦਿਨ ਵੇਖਿਆ ਨਾ ਰਾਤ।
ਹੂੰ।
ਹਰ ਦੇਖੋ ਉਹਨਾਂ ਤੇ ਕਿਸੇ ਵੀ ਕਿਸਮ ਦਾ ਐਕਸ਼ਨ ਹੋ ਸਕਦਾ ਸੀ। ਸਾਰਾ ਕੁਝ ਜਾਣਦਿਆਂ ਬੁੱਝਦਿਆਂ ਉਹ ਜੂਝਦੇ ਰਹੇ ਕਿ ਨਹੀਂ, ਇਹ ਅਸੀਂ ਕਿਸੇ ਵੀ ਹਾਲ ਵਿੱਚ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣੀ। ਬਈ ਸ਼ਾਬਾਸ਼, ਸੱਚੀ ਮੁੱਚੀ ਉਹਨਾਂ ਨੇ ਕਮਾਲ ਹੀ ਕਰ ਛੱਡੀ ਹੈ, ਇੱਕ ਸਿੱਧੇ ਤੌਰ ਤੇ ਤਖਤ ਨੂੰ ਚਪੇੜ ਮਾਰੀ ਹੈ। ਪਰ ਮੈਨੂੰ ਲੱਗਦਾ ਕਿ ਸੁਨੇਹਾ ਸ਼ਾਇਦ ਸਾਡੀ ਸਰਕਾਰ ਪੰਜਾਬ ਵਿੱਚ ਸੁਣ ਨਹੀਂ ਰਹੀ ਜਾਂ ਬਾਕੀ ਪਾਰਟੀਆਂ ਵੀ ਸੁਣ ਨਹੀਂ ਰਹੀਆਂ ਕਿ ਇਹ ਸਾਰਿਆਂ ਨੂੰ ਨਕਾਰ ਦਿੱਤਾ ਗਿਆ। ਜਿਸ ਢੰਗ ਨਾਲ ਇਸ ਵੇਲੇ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਦਾ ਪਾਸੇ ਹੋ ਕੇ ਬਹਿ ਜਾਣਾ, ਇੱਕ ਤਮਾਸ਼ਾ ਵੇਖਣਾ ਕਿ ਅਸੀਂ ਆਪਣੇ ਆਪਣੇ ਘਰ 'ਚ ਠੀਕ ਹਾਂ, ਸਾਡੇ ਧੀ ਪੁੱਤਰ ਠੀਕ ਨੇ, ਤਾਂ ਲੜਨ ਦੋ, ਅਸੀਂ ਜਾ ਕੇ 15 ਮਿੰਟ ਸ਼ਕਲ ਦਿਖਾ ਕੇ ਆ ਜਾਵਾਂਗੇ, ਇਸ ਢੰਗ ਨਾਲ ਸਿਆਸਤ ਨਹੀਂ ਹੁੰਦੀ। ਅਸੀਂ ਜਿਨ੍ਹਾਂ ਜਿਨ੍ਹਾਂ ਸ਼ਹੀਦਾਂ ਦੇ ਨਾਮ ਦੇ ਹੇਠ, ਸੱਚ ਦੱਸਾਂ ਤਾਂ ਅਸੀਂ ਉਹਨਾਂ ਦੇ ਤਸਵੀਰਾਂ ਵੀ ਵਿਕਾਊ ਬਣਾ ਛੱਡੀਆਂ ਕਿ ਉਹਨਾਂ ਦੇ ਨਾਮ ਹੇਠ ਅਸੀਂ ਜੋ ਕੁਝ ਵੀ ਵਾਰ-ਵਾਰ ਜ਼ਿਕਰ ਕਰਦੇ ਹਾਂ ਉਹਦਾ ਸੁਖਵਿੰਦਰ ਜੀ ਕਰੋੜਵਾਂ ਹਿੱਸਾ ਵੀ ਨੇੜੇ ਤੇੜੇ ਨਹੀਂ ਫਟਕਦਾ। ਜਿਹੜੇ ਤਾਂ ਇਸ ਸਾਮਰਾਜਵਾਦ ਦੇ ਵਿਰੁੱਧ ਆਵਾਜ਼ ਸੀ, ਨੰਗੇ ਧੜ ਖੜੇ ਹੋਣ ਦੀ ਸੀ, ਉਹ ਸਾਰਾ ਕੁਝ ਅਸੀਂ ਕਿੱਥੇ ਕੀ ਛੱਡਿਆ ਕੀ ਅਸੀਂ ਪੰਜਾਬ ਚੋਂ ਸਾਰਾ ਕੁਝ ਬਾਹਰ ਨੂੰ ਤੁਰਿਆ ਜਾਂਦਾ। ਇੱਥੇ ਦੀਆਂ ਸਾਰੀਆਂ ਨੌਕਰੀਆਂ ਵੀ ਬਾਹਰਲਿਆਂ ਨੂੰ, ਇੱਥੋਂ ਦੇ ਹੁਣ ਮੈਂ ਤਾਂ ਤੁਹਾਨੂੰ ਦੱਸਿਆ ਟੈਂਟ ਲਾਉਣ ਤੋਂ ਲੈ ਕੇ ਹਰ ਚੀਜ਼ ਉਹ ਵੀ ਦਿੱਲੀ ਵਾਲਿਆਂ ਨੂੰ। ਤਾਂ ਫਿਰ ਅਸੀਂ ਪੰਜਾਬੀਆਂ ਲਈ ਥਾਂ ਛੱਡੀ ਕਿੱਥੇ ਆ?
ਹੂੰ।
ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਭ ਤੋਂ ਲੰਬਾ ਲੇਟ ਕੇ ਥੱਲੇ ਅਗਾਂਹ ਹੁੰਦਾ ਨਾ, ਉਸ ਨੂੰ ਓਨੀ ਵੱਡੀ ਪਦਵੀ ਮਿਲ ਜਾਂਦੀ ਹੈ। ਸੋ ਇਹ ਕਮਾਊ ਪੁੱਤਾਂ ਦਾ ਚੁਫੇਰੇ ਬੈਠਣਾ, ਜਿਸ ਵਿੱਚ ਸਾਡੇ ਕੋਲ ਤਾਂ ਹੁਣ ਪਤਾ ਹੀ ਹੈ ਕਿ ਇੱਕ ਇੱਕ ਦੇ ਘਰ ਚੋਂ ਕਿਵੇਂ ਕਿਵੇਂ ਸੋਨੇ ਦੀਆਂ ਇੱਟਾਂ ਲੱਭਦੀਆਂ ਜੇ, ਇਹ ਸਾਰਾ ਕੁਝ ਕਿੱਥੋਂ ਆ ਰਿਹਾ ਜੇ?
ਬਿਲਕੁਲ।
ਸੁਖਵਿੰਦਰ, ਤੁਸੀਂ ਮੈਂ ਤਾਂ ਅਸੀਂ ਤਾਂ ਟੈਕਸ ਦੇ ਹੀ ਰਹੇ ਹਾਂ, ਤਾਂ ਇਹਦਾ ਮਤਲਬ ਹੈ ਕਿ ਇਹ ਹਰ ਨਿੱਕੀ ਤੋਂ ਨਿੱਕੀ ਚੀਜ਼ ਲਈ ਵੀ ਜਿਸ ਗੱਲ ਤੇ ਆਪਾਂ ਸ਼ੁਰੂ ਕੀਤਾ ਸੀ ਕਰਪਸ਼ਨ ਨਹੀਂ ਹੋਣੀ, ਉਹ ਤਾਂ ਛਲਾਂਗਾ ਮਾਰਦੀ ਅਗਾਂਹ ਵੱਧਦੀ ਤੁਰੀ ਜਾਂਦੀ। ਕਿਸੇ ਹੀ ਕੋਨੇ 'ਚ, ਕਿਸੇ ਹੀ ਨੁੱਕਰ 'ਚ ਤੁਸੀਂ ਨਿੱਕੀ ਤੋਂ ਨਿੱਕੀ ਚੀਜ਼ ਲਈ ਵੀ ਮੈਨੂੰ ਕੰਮ ਕਰਕੇ ਦਿਖਾ ਦਿਓ ਜਿੱਥੇ ਤੁਹਾਨੂੰ ਪੈਸਾ ਨਾ ਦੇਣਾ ਪਿਆ ਹੋਵੇ। ਤੇ ਇਸ ਢੰਗ ਨਾਲ ਅਸੀਂ ਇਸ ਵੇਲੇ ਬਣਾਤਾ ਜਿੱਥੇ ਅਸੀਂ ਹੱਡੀਆਂ ਗਾਲ ਦਿੱਤੀਆਂ ਵੀ ਇਹ ਸਭ ਕੁਝ ਅਸੀਂ ਸਿਰਫ ਤੇ ਸਿਰਫ ਪੈਸਾ ਇਕੱਠਾ ਕਰਨ ਤੱਕ ਸੀਮਤ ਹੋ ਜਾਣਾ।
ਹੂੰ।
ਉਹਨਾਂ ਦੇ ਦਿਲਾਂ ਵਿੱਚ ਕ੍ਰਾਂਤੀ ਨਹੀਂ ਹੁੰਦੀ। ਤੁਸੀਂ ਪੂਰਾ ਪਿੱਛੇ ਤੋਂ ਹੁਣ ਤੱਕ ਦਾ ਜਿੰਨਾ ਇਤਿਹਾਸ ਲੱਭਦਾ ਜੇ ਵੇਖ ਲਓ ਕਿ ਕ੍ਰਾਂਤੀ ਉਦੋਂ ਹੀ ਆਂਦੀ ਜੇ ਜਦੋਂ ਤੁਸੀਂ ਨਿਧੜਕ ਨਿਕਲੋ ਬਾਹਰ, ਸਭ ਕੁਝ ਤਿਆਗ ਕੇ, ਨਾ ਕਿ ਸੁਰੱਖਿਆ ਦੇ ਅਸਰ ਹੇਠ ਨਿਕਲੋ, ਕ੍ਰਾਂਤੀ ਨਹੀਂ ਲਿਆ ਸਕਦੇ। ਤੇ ਸਾਡੇ ਬੱਚਿਆਂ ਨੇ ਇੱਕ ਤਰੀਕੇ
ਬਿਲਕੁਲ ਸਹੀ ਗੱਲ।
ਇੱਕ ਚੁਣੌਤੀ ਦੇ ਦਿੱਤੀ ਹੈ ਵੀ ਭਾਈ ਤੁਸੀਂ ਬੈਠੋ ਘਰਾਂ 'ਚ ਸੁਰੱਖਿਆ ਹੇਠ, ਅਸੀਂ ਜਿੱਤ ਹਾਸਲ ਕਰ ਲਵਾਂਗੇ, ਤੇ ਹੋ ਵੀ ਗਈ। ਜਦੋਂ ਕਿਸਾਨਾਂ ਨੇ ਜਿੱਤ ਕੀਤੀ ਸੀ ਹਾਸਲ, ਉਦੋਂ ਲੋਕਾਂ ਨੂੰ ਲੱਭਿਆ ਸੀ ਕਿ ਸ਼ਾਇਦ ਇੱਕ ਹੋਰ ਨਵੀਂ ਅਸੀਂ ਚੀਜ਼ ਸਾਨੂੰ ਰਾਹ ਲੱਭਿਆ ਕਿ ਅਸੀਂ ਨਵੇਂ ਸਿਆਸਤ ਇਹਦੇ ਵਿੱਚੋਂ ਕੱਢ ਸਕੀਏ। ਪਰ ਉਹ ਪਤਾ ਜੇ ਕਿਉਂ ਬਿਲਕੁਲ ਮੂਧੇ ਮੂੰਹ ਪਈ, ਕਿਉਂਕਿ ਉਦੋਂ ਹੰਕਾਰ ਆ ਗਿਆ ਸੀ, ਭਾਵੇਂ ਗੁੱਸਾ ਲੱਗੇ। ਮੈਂ ਕਿਸਾਨ ਵੀਰਾਂ ਦੇ ਬਹੁਤ ਹੱਕ 'ਚ ਹਾਂ, ਬਹੁਤ ਜ਼ਿਆਦਾ, ਪਰ ਕੁਝ ਲੀਡਰਾਂ ਦਾ ਮੈਂ ਆਪ ਮਿਲੀ ਵੀ ਹਾਂ, ਮੈਂ ਗੱਲ ਵੀ ਕੀਤੀ ਹੈ, ਪਰ ਜਿਸ ਢੰਗ ਦੀ ਉਹਨਾਂ ਦੇ ਮਨਾਂ ਵਿੱਚ ਉਦੋਂ ਜਦੋਂ ਖੜੇ ਹੋਏ ਸਨ ਲੜਨ ਲਈ ਹੰਕਾਰ ਸੀ, ਉਹ ਉਹਨਾਂ ਨੂੰ ਡੋਬ ਗਿਆ। ਇਹ ਤੁਹਾਡੇ ਸਾਹਮਣੇ ਆ, ਮੇਰੇ ਕਹਿਣ ਦੀ ਵੀ ਲੋੜ ਨਹੀਂ, ਦਿਸਦਾ। ਸੋ ਜੇ ਅਸੀਂ ਉਹ ਚੀਜ਼ ਛੱਡ ਕੇ ਲੋਕਾਂ ਨਾਲ ਜੁੜੇ ਰਹੀਏ ਤੇ ਆਪਣੀ ਨਵੀਂ ਪਨੀਰੀ ਅਗਾਂਹ ਲਿਆਈਏ, ਪੰਜਾਬ ਨੂੰ ਲੋੜ ਹੈ ਇਸ ਵੇਲੇ ਕਿ ਜੇ ਉਹਨੂੰ ਖੜਾ ਕਰਨਾ, ਜੇ ਲੜਖੜਾ ਚੁੱਕਾ, ਕਿ ਨੌਜਵਾਨਾਂ ਵਿੱਚ ਪੂਰੀ ਪੀੜ ਹੈ, ਉਹ ਤਿਆਰ ਨੇ, ਉਹਨਾਂ ਨੂੰ ਸਿਰਫ ਇੱਕ ਲੀਡਰ ਦੀ ਵਜੋਂ ਨਾ ਮਿਲਣ ਵਜੋਂ ਉਹ ਮਾਰ ਖਾਂਦਾ ਪਿਆ ਪੰਜਾਬ ਇਸ ਵੇਲੇ। ਸੱਚਮੁੱਚ ਅਸੀਂ, ਮੇਰਾ ਖਿਆਲ ਹੈ ਵੀ ਬੁੱਢੇ ਤੋਤਿਆਂ ਨੂੰ ਛੱਡ ਕੇ ਨਵੀਂ ਪਨੀਰੀ ਲਿਆਈਏ ਜਿਹੜੀ ਸ਼ਾਇਦ ਕੁਝ ਤਬਦੀਲੀ ਲਿਆ ਸਕੇ, ਵਰਨਾ ਸੁਖਵਿੰਦਰ ਜੀ ਕੁਰਸੀਆਂ ਬਦਲ ਬਦਲ ਕੇ ਤਾਂ ਕੁਛ ਹਾਸਲ ਨਹੀਂ ਜੇ ਹੋਣਾ। ਪੰਜਾਬ ਤਾਂ ਗਿਆ, ਉਹਦਾ ਕਰਜ਼ਾ ਇੰਨਾ ਕਿ ਸਾਡੀ ਅਗਲੀਆਂ 7 ਪੁਸ਼ਤਾਂ ਨਹੀਂ ਲਾਹ ਸਕਣੀਆਂ।
ਬਿਲਕੁਲ ਬਿਲਕੁਲ ਬਿਲਕੁਲ। ਨੌਜਵਾਨ ਉੱਥੇ ਜਸ਼ਨ ਦਾ ਮਾਹੌਲ ਦੇ ਵਿੱਚ ਬਹੁਤ ਵੱਡੇ ਵੱਡੇ ਦਾਅਵੇ ਵੀ ਕਹਿ ਸਕਦੇ ਹਾਂ ਕਿ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਪੰਜਾਬੀਆਂ ਦੇ ਏਕੇ ਨੇ ਦੋ ਵਾਰ ਸਰਕਾਰ ਨੂੰ ਝੁਕਾ ਦਿੱਤਾ, ਮਤਲਬ ਇੱਕ ਫਾਸ਼ੀਵਾਦ ਦੇ ਖਿਲਾਫ ਜਿਹੜੀ ਇਹ ਕਹਿੰਦੇ ਜੰਗ ਹੈ ਇੱਥੇ ਰੁਕਣ ਵਾਲੀ ਨਹੀਂ, ਇਹਦੇ ਲਈ ਸਿਰਫ ਸੰਘਰਸ਼ ਜਿਹੜਾ ਉਹੀ ਹੈ ਜਿਹਦੇ ਨਾਲ ਇਹਨਾਂ ਨੂੰ ਪਿੱਛੇ ਧੱਕਿਆ ਜਾ ਸਕਦਾ ਹੈ। ਪਰ ਮੈਡਮ ਤੁਸੀਂ ਇਹਦੇ ਬਾਰੇ ਕੀ ਮੰਨਦੇ ਹੋ, ਕਿਉਂਕਿ bjp ਤਾਂ ਹੁਣ ਵੀ ਇਹ ਦਾਅਵੇ ਕਰੇਗੀ ਜਾਂ bjp ਦੇ ਜਿਹੜੇ ਲੀਡਰ ਨੇ ਉਹ ਦਾਅਵੇ ਕਰਦੇ ਨੇ ਕਿ ਮੋਦੀ ਸਾਹਿਬ ਪੰਜਾਬ ਪ੍ਰਤੀ ਬਹੁਤ ਚਿੰਤਤ ਨੇ। ਉਹਨਾਂ ਨੇ ਉਹ ਇਹ ਗੱਲ, ਮੈਂ bjp ਦਾ ਟਵੀਟ ਵੀ ਪੜ੍ਹ ਰਿਹਾ, ਉਹ ਵੀ ਕਹਿ ਰਹੇ ਨੇ ਕਿ ਦੇਸ਼ ਦੇ ਉਪ ਰਾਸ਼ਟਰਪਤੀ ਤੇ ਯੂਨੀਵਰਸਿਟੀ ਦੇ ਚਾਂਸਲਰ ਜਿਹੜੇ ਨੇ ਉਹਨਾਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਨੂੰ ਪ੍ਰਵਾਨਗੀ ਦਿੱਤੇ ਜਾਣ ਤੇ ਫੈਸਲੇ ਦਾ ਭਾਜਪਾ ਪੰਜਾਬ ਸਵਾਗਤ ਕਰਦੀ ਹੈ। ਮਤਲਬ ਕਿ ਉੱਪਰਲੇ ਲੈਵਲ ਦੇ ਉੱਤੇ bjp ਦੇ ਵਿੱਚ ਵੀ ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਸਮਝ ਨਹੀਂ ਆ ਰਹੀਆਂ, ਜਾਂ ਫਿਰ ਉੱਤੇ ਗੁੰਮਰਾਹ ਕੁਨ ਚੱਲ ਰਹੀਆਂ ਨੇ, ਜਾਂ ਫਿਰ ਇਹ ਕਹਿ ਲਈਏ ਕਿ ਉੱਤੋਂ ਥੋਪ ਦਿੱਤੀਆਂ ਜਾਂਦੀਆਂ ਤੇ ਭੁਗਤਣੀਆਂ ਥੱਲੇ ਵਾਲਿਆਂ ਨੂੰ ਪੈਂਦੀਆਂ, ਤੇ ਪੰਜਾਬ ਉਹਦੇ ਨਾਲ ਵਾਰ-ਵਾਰ ਕਿਸ ਤਰੀਕੇ ਨਾਲ ਲੜਦਾ ਰਹੇ, ਇਸ ਸੰਘਰਸ਼ਾਂ ਦੇ ਜ਼ਰੀਏ ਹੀ ਲੜਦਾ ਰਹੇ, ਜਾਂ ਜਿਵੇਂ ਪੰਜਾਬ ਜਵਾਬ ਦੇ ਰਿਹਾ ਲਗਾਤਾਰ, ਜਿਵੇਂ ਪਿੱਛੇ ਜੇ ਗੱਲ ਆਈ ਸੀ ਕਿ ਜੀ ਇੱਥੇ ਚੰਡੀਗੜ੍ਹ ਦੇ ਵਿੱਚ ਧਾਰਾ ਜਿਹੜੀ ਆ ਉਹਨੂੰ ਲੈ ਕੇ ਵੀ ਰੌਲੇ ਰੱਪੇ ਪਏ ਸੀਗੇ ਕਿ ਮੈਂ ਮਾਫ ਕਰਨਾ, ਮੈਂ ਉਹਦੇ ਬਾਰੇ ਜ਼ਿਕਰ ਕਰ ਵੀ ਦਿੰਦਾ ਉਸ ਧਾਰਾ ਦਾ ਜਿਹਨੂੰ ਲੈ ਕੇ ਰੌਲਾ ਪਏ ਸੀ। 131ਵੀਂ ਸੋਧ ਰਾਹੀਂ ਕਹਿੰਦੇ ਚੰਡੀਗੜ੍ਹ ਨੂੰ ਆਰਟੀਕਲ 240 ਦੇ ਵਿੱਚ ਲਿਆ ਕੇ ਖੜਾ ਕਰਨਾ, ਉਹ ਸਾਰੇ ਰੌਲੇ ਹਾਲੇ ਵੀ ਉਹ ਪਏ ਨੇ, ਜਾਂ ਇਹ ਕਹਿ ਲਓ ਕਿ ਉਹਨਾਂ ਲਈ ਹੋਰ ਵੱਡੇ ਸੰਘਰਸ਼ਾਂ ਦੀ ਲੋੜ ਹੈ। ਤੇ ਵਾਰ-ਵਾਰ ਕਿਉਂ ਪੰਜਾਬ ਨੂੰ ਪਰਖਿਆ ਜਾਂਦਾ ਹੈ, ਜਾਂ ਕਿਉਂ ਜਿਹੜੀ ਕੇਂਦਰੀ ਧਿਰਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਪੰਜਾਬ ਨੂੰ ਦਰੜਨ ਵਾਲੇ ਪਾਸੇ ਤੁਰਦੀ ਹੈ ਤੇ ਮੁੜ ਕੇ ਫਿਰ ਮੂੰਹ ਦੀ ਵੀ ਖਾਣੀ ਪੈਂਦੀ ਹੈ?
ਸੁਖਵਿੰਦਰ ਜੀ, ਸਾਰੀ ਗੱਲ ਨਿਬੜਦੀ ਸਿਰਫ ਰਾਜ ਦੇ ਉੱਤੇ ਹੈ ਕਿ ਅਸੀਂ ਇਹ ਹਾਸਲ ਕਰਨਾ ਹੈ, ਕਿਉਂਕਿ ਅਸੀਂ ਅੰਗਰੇਜ਼ੀ ਦੀ ਕਹਾਵਤ ਹੈ, everything is fair in love and war, ਕਿ ਭਾਵੇਂ ਉਹ ਪਿਆਰ ਹੈ ਤੇ ਭਾਵੇਂ ਜੰਗ ਹੈ, ਉਹਦੇ ਵਿੱਚ ਸਭ ਕੁਝ ਜਾਇਜ਼ ਹੁੰਦਾ, ਹਰ ਢੰਗ ਤਰੀਕਾ ਵਰਤਿਆ ਜਾਂਦਾ। ਤਾਂ ਇਹਦੇ ਵਿੱਚ ਵੀ ਜਿਸ ਅਸਲ ਮੁੱਦਾ ਤਾਂ ਕੁਰਸੀ ਹਾਸਲ ਕਰਨੀ ਹੈ, ਸੋ ਇਹ ਟੋਹਿਆ ਜਾਂਦਾ, ਟਟੋਲਿਆ ਜਾਂਦਾ ਕਿ ਕਿੰਨੀ ਕੁ ਸੂਈ ਵੱਜੇ ਤਾਂ ਉਹਦੀ ਪੀੜ ਕਿੰਨੀ ਕੁ ਮਹਿਸੂਸ ਕੀਤੀ ਜਾਂਦੀ ਹੈ। ਸੋ ਉਹ ਜਿਹੜੀ ਤੀਲੀ ਲਾ ਕੇ ਟੈਸਟਿੰਗ ਫੇਜ਼ ਵਿੱਚੋਂ ਲੰਘਿਆ ਜਾ ਰਿਹਾ ਕਿ ਅੱਛਾ ਜੀ ਪਹਿਲਾਂ ਕਿਸਾਨਾਂ ਦੀ ਹੋ ਗਈ, ਹੁਣ ਦੇਖਦੇ ਹਾਂ ਵੀ ਠੰਡੇ ਪੈ ਗਏ ਹੋਣਗੇ, ਹੁਣ ਫੇਰ ਦੁਬਾਰਾ ਅਜ਼ਮਾ ਕੇ ਦੇਖ ਲੈਂਦੇ ਹਾਂ। ਸੋ ਫਿਰ ਇਹ ਇੱਕ ਸਲਾਹਕਾਰਾਂ ਦੇ ਵੱਲੋਂ ਜੋ ਦੱਸਿਆ ਜਾਂਦਾ ਕਿ ਇੱਥੇ ਸ਼ਾਇਦ ਪੰਜਾਬੀ ਬਾਕੀ ਸੂਬਿਆਂ ਦੇ ਵਾਂਗ ਹੀ ਨੇ, ਇਹ ਥੋੜਾ ਜਿਹਾ ਵੱਖ ਜੇ। ਅਸਲ 'ਚ ਜੇ ਸਲਾਹਕਾਰ ਥੋੜਾ ਜਿਹਾ ਵੀ ਧਿਆਨ ਕਰਨ, ਜਦ ਕਿ ਪੰਜਾਬ ਦੇ ਵਿੱਚ ਉਹ ਤੇ ਪੰਜਾਬੀ ਨੇ ਨਾ, ਉਹਨਾਂ ਨੂੰ ਤੇ ਆਪਣਾ ਪਤਾ ਹੈ ਪੰਜਾਬੀ ਪੁਣਾ, ਉਹਦੇ 'ਚ ਕੋਈ ਹਿੰਦੂ ਸਿੱਖ ਨਹੀਂ ਹੁੰਦਾ, ਉਹ ਪੰਜਾਬੀ ਹੁੰਦਾ, ਤਾਂ ਪੰਜਾਬੀ ਬੰਦਾ ਜੂਝਦਾ। ਸੋ ਉਹਨਾਂ ਦੇ ਇੱਥੇ ਮੇਰਾ ਖਿਆਲ ਹੈ ਜਿੰਨੇ ਵੀ ਸਿਆਣੇ ਲੋਕ ਬੈਠੇ ਨੇ ਸ਼ਾਇਦ ਉਹਨਾਂ ਤੋਂ ਨਹੀਂ ਪੁੱਛਿਆ ਜਾ ਰਿਹਾ। ਸੋ ਜੋ ਵੀ ਸਲਾਹਕਾਰ ਉੱਪਰ ਨੇ ਉਹਨਾਂ ਨੂੰ ਲੱਗਦਾ ਕਿ ਜੇ ਇਹ ਸਾਡੇ ਇਸ ਤਰੀਕੇ ਹੱਥ ਨਹੀਂ ਆਉਂਦੇ ਤਾਂ ਫਿਰ ਦੱਬ ਦਿਓ, ਕੁਚਲ ਦਿਓ। ਹਰ ਦੇਖੋ ਪੁਰਾਣੇ ਸਮਿਆਂ ਤੋਂ ਵੀ ਜਦੋਂ ਰਾਜ ਹਾਸਲ ਕਰਨਾ ਹੁੰਦਾ ਸੀ ਨਾ, ਦੋ ਤਿੰਨ ਤਰੀਕੇ ਹੁੰਦੇ ਆ, ਲਾਲਚ ਦੇ ਲਓ, ਭਰਮਾ ਲਓ, ਝੂਠ ਦੇ ਅਧੀਨ ਲੈ ਆਓ, ਤੇ ਫਿਰ ਜੇ ਥੋੜਾ ਜਿਹਾ ਨਾ ਮੰਨਦੇ ਹੋਣ, ਪਹਿਲਾਂ ਥੋੜੀ ਜਿਹੀ ਸੂਈ ਚੁਭੋ, ਫਿਰ ਉਹਨੂੰ ਦੱਬ ਦਿਓ, ਕੁਚਲ ਦਿਓ। ਤਾਂ ਫਿਰ ਇਹ ਚੀਜ਼ਾਂ ਉਦੋਂ ਇੱਕ ਵੀ ਹੋਏਗਾ ਤਾਂ ਸਾਨੂੰ 1.25 ਲੱਖ ਤਾਂ ਹੀ ਕਿਹਾ ਸੀ ਕਿ ਉਹ ਅਸੀਂ ਤਾਂ ਫਿਰ ਇੱਕ ਵੀ ਇਕੱਲਾ ਉਦੋਂ ਤੱਕ ਜੂਝਦਾ ਹੀ ਆ। ਤੇ ਇਹ ਸੋਚ ਮੇਰਾ ਖਿਆਲ ਹੈ ਸਾਨੂੰ ਜਿਵੇਂ ਤੁਸੀਂ ਕਿਹਾ ਪਰਖੇ ਜਾ ਰਹੇ ਨੇ ਕਿ ਕਿੰਨੇ ਕੁ ਪਾਣੀ 'ਚ ਨੇ ਪੰਜਾਬੀ, ਕਦੋਂ ਅਸੀਂ ਇਹ ਰਾਜ ਲਵਾਂਗੇ। ਪਰ ਇਹ ਹਰ ਸਿਆਸੀ ਪਾਰਟੀ ਹੌਲੀ ਹੌਲੀ ਇਹੋ ਕਰਦੀ ਹੈ। ਜਿਹੜੀ ਇਸ ਵੇਲੇ ਆਵਾਜ਼ ਹੈ ਨਾ ਸੁਖਵਿੰਦਰ ਜੀ, ਮੇਰੀ ਤਾਂ ਹੈ ਨਹੀਂ, ਮੈਂ ਤਾਂ ਵਿੱਚ ਲੋਕਾਂ ਦੇ ਜਦੋਂ ਫਿਰਦੀ ਹਾਂ ਤਾਂ ਪਹੁੰਚਦਾ, ਸ਼ਾਇਦ ਤੁਹਾਡੇ ਪ੍ਰੋਗਰਾਮ ਰਾਹੀਂ ਹੀ ਸੁਨੇਹਾ ਪਹੁੰਚ ਜਾਵੇ ਕਿ ਲੋਕ ਮੰਗਦੇ ਜ਼ਰੂਰ ਨੇ ਖੇਤਰੀ ਪਾਰਟੀ, ਪਰ ਜਦੋਂ ਜ਼ਿਕਰ ਕਰਾਂਗੇ ਨਾ ਚੁੱਭੇਗਾ ਉਹਨਾਂ ਨੂੰ, ਉਹ ਕਹਿਣਗੇ ਮਨਫੀ ਕਰ ਦਿਓ ਇੱਕ ਬੰਦਾ ਸਿਰਫ। ਤਾਂ ਮੈਨੂੰ ਲੱਗਦਾ ਕਿ sukhbir badal ਜੀ ਨੂੰ ਮੈਂ ਅਦਬ ਨਾਲ ਹੀ ਕਹਿ ਰਹੀ ਹਾਂ ਕਿ ਜੇ ਇੰਨਾ ਆਪਣੇ ਆਪ ਤੇ ਯਕੀਨ ਹੈ ਤਾਂ 6 ਮਹੀਨੇ ਕੀ ਹੁੰਦੇ ਨੇ, 6 ਮਹੀਨੇ ਲਈ ਕਹਿ ਦੇਣ ਮੈਂ ਆ ਲਓ ਜੀ ਮੈਂ ਸਰਪ੍ਰਸਤ ਹਾਂ, ਮੈਂ ਪਾਸੇ ਹੋਇਆ, ਲਓ ਚਲਾ ਲਓ। ਐਟਲੀਸਟ ਇੱਕ ਯੂਨਿਟੀ ਦਿਸਣ ਲੱਗੂਗੀ, ਸਾਰੇ ਜੇ ਇਕੱਠੇ ਹੁੰਦੇ ਨਹੀਂ ਚਲਾ ਸਕਦੇ ਤਾਂ ਆਪਣੇ ਮੁੱਦੇ ਮੂੰਹ ਪੈਣਗੇ, ਤਾਂ ਫਿਰ ਸਮਝ ਆ ਜਾਂਦੀ ਹੈ ਨਾ ਕਿ ਭਾਈ ਠੀਕ ਹੈ ਜੀ ਹੁਣ ਨਹੀਂ ਚੱਲੀ, ਹੁਣ ਆਓਗੇ ਇਕੱਠੇ ਤਾਂ ਸਾਰੇ ਇਕੱਠੇ ਹੋ ਜਾਣਗੇ। ਪਰ ਘੱਟੋ ਘੱਟ ਸਾਡਾ ਨੌਜਵਾਨ ਪੀੜ੍ਹੀ ਵਿੱਚ ਸ਼ਾਮਲ ਕਰਕੇ ਸਾਡੇ ਪੰਜਾਬ ਦੀ ਜਦ ਤੱਕ ਕੋਈ ਖੇਤਰੀ ਪਾਰਟੀ ਅਗਾਂਹ ਨਹੀਂ ਆਏਗੀ, ਇਹ ਬਰਬਾਦੀ ਇਸੇ ਤਰੀਕੇ ਤੁਰੀ ਜਾਣੀ ਹੈ। ਇਹ ਹੌਲੀ ਹੌਲੀ ਸਭ ਕੁਝ ਖੁੱਸੇਗਾ, ਤੁਸੀਂ ਦੇਖ ਲੈਣਾ, ਕੱਖ ਵੀ ਨਹੀਂ ਰਹਿਣਾ। ਤੇ ਅਗਲੀ ਜਿਹੜਾ ਮਾਰ ਪਏਗੀ ਨਾ, ਉਹ ਜ਼ਬਾਨ ਦੇ ਆਧਾਰ ਤੇ ਹੋਏਗੀ। ਫਿਰ ਦੇਖ ਲਿਓ ਪੰਜਾਬ ਦਾ ਕਿਹੜਾ ਇੰਚ ਬਚਾਣਾ। ਕਿ ਅਗਲੀ ਜਿਹੜੀ ਆਵਾਜ਼, ਮੈਂ ਤਾਂ ਹੁਣ ਬਹੁਤ ਦੂਰ ਦਰੇਡਿਓਂ ਸੁਣੀ ਗੱਲ, ਕਿਉਂਕਿ ਮੈਂ ਲਖਨਊ ਵੀ, ਯੂਪੀ ਵੀ, ਇਹ ਸਾਰੇ ਮਤਲਬ ਉੱਧਰ ਉੱਤਰਾਖੰਡ ਸਭ ਪਾਸੇ ਲੈਕਚਰ ਦੇਣ ਜਾਂਦੀ ਰਹੀ ਹਾਂ, ਤਾਂ ਮੈਨੂੰ ਜੋ ਉੱਥੋਂ ਫੀਡਬੈਕ ਮਿਲੀ ਹੈ, ਜੋ ਕਿ ਇਹਨਾਂ ਦੇ ਸਤਿਕਾਰਯੋਗ ਸੀਨੀਅਰ ਮੈਂਬਰ ਕੁਛ ਉੱਥੋਂ ਦੇ ਉਹਨਾਂ ਇਲਾਕਿਆਂ ਚੋਂ, ਕਿ ਭਈ ਜ਼ਬਾਨ ਜਿਹਦੇ ਆਧਾਰ ਤੇ ਜੋ ਸੂਬਾ ਬਣਿਆ ਸੀ, ਜੇ ਹੁਣ ਜ਼ਬਾਨ ਕਰੋਗੇ, ਜਲੰਧਰ ਤੱਕ ਤਾਂ ਸਾਰਾ ਤੁਹਾਡਾ ਮੈਕਸਿਮਮ ਹਿੰਦੀ ਬੋਲਣ ਵਾਲਾ ਏਰੀਆ, ਇੱਧਰੋਂ ਤੁਸੀਂ ਦੇਖ ਲਓ ਸਾਰਾ ਜ਼ੀਰਕਪੁਰ, ਮੋਹਾਲੀ ਦੇ ਵਿੱਚ ਇਹ ਸਭ ਕੁਛ ਜੇ ਸਾਰਾ ਹਿੰਦੀ ਸਪੀਕਿੰਗ ਆਇਆ ਪਿਆ, ਤਾਂ ਮੈਨੂੰ ਦੱਸ ਦਿਓ ਖਰੜ ਤੱਕ ਵਿੱਚ ਜਾ ਕੇ ਝਾਤ ਮਾਰਿਓ ਤੁਸੀਂ ਆਮ ਦੁਕਾਨਾਂ ਦੇ ਵਿੱਚ ਵੀ ਕੌਣ ਕੰਮ ਕਰ ਰਹੇ ਨੇ, ਕਿਹੜੀ ਜ਼ਬਾਨ ਬੋਲ ਰਹੇ ਨੇ। ਇਹ ਗਿਣਤੀ ਜੇ ਹੁਣ ਹੋ ਗਈ ਨਾ ਜ਼ਬਾਨ ਕਿਹੜੀ ਹੈ, ਫਿਰ ਲੱਭ ਲੈਣਾ ਕਿੱਥੇ ਜੇ ਪੰਜਾਬ। ਸੋ ਅਗਲੀ ਉਹ ਮਾਰ ਜਦੋਂ ਪੈਣੀ ਜੇ ਨਾ, ਉਹਦੇ ਵਿੱਚ ਉਹ ਸਭ ਤੋਂ ਤਿੱਖੀ ਮਾਰ ਹੋਣੀ ਹੈ। ਮੇਰੀ ਅਜੇ ਵੀ ਬੇਨਤੀ ਹੈ ਖੇਤਰੀ ਪਾਰਟੀ ਦੇ ਵਾਸਤੇ, ਜੇ ਸਾਰੇ ਜਣੇ ਇਕਜੁੱਟ ਹੋਣ ਨੂੰ ਤਿਆਰ ਨੇ ਤਾਂ ਇੱਕ ਜਣੇ ਨੂੰ ਸਰਪ੍ਰਸਤ ਹੋ ਕੇ ਜੇ ਉਹ ਕੋਈ ਹੰਭਲਾ ਮਾਰ ਲੈਣ ਤਾਂ ਵੇਖ ਲੈਣ ਦਿਓ 6 ਮਹੀਨੇ 'ਚ, ਜੇ ਨਹੀਂ ਇਕੱਠੇ ਹੋਣਗੇ ਤਾਂ ਵੱਖਰੀ ਗੱਲ ਹੈ, ਪਰ ਕੁਛ ਨਾ ਕੁਛ ਤਾਂ ਤਬਦੀਲੀ ਇਸ ਵੇਲੇ ਪੰਜਾਬ ਨੂੰ ਲੋੜ ਏ।
ਤੇ ਇਹ ਤਬਦੀਲੀ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਸਿਰਫ ਤੇ ਸਿਰਫ ਖੇਤਰੀ ਪਾਰਟੀ ਦੇ ਜ਼ਰੀਏ ਹੀ ਹੋ ਸਕਦੀ ਹੈ ਕਿ ਉਸ ਤੋਂ ਕੋਈ ਹੋਰ ਵੀ, ਤੁਸੀਂ ਜਿਵੇਂ ਬਹੁਤ ਸਾਰੇ ਮਤਲਬ ਕਿ ਉਬਾਲ ਜਿਹੜੇ ਨੇ ਪੰਜਾਬ ਚ ਆਉਂਦੇ ਰਹਿੰਦੇ ਨੇ, ਜਿਵੇਂ ਹੁਣ ਕਾਂਗਰਸ 'ਚ ਵੀ ਹੁਣ ਚੱਲ ਰਿਹਾ, aam aadmi party ਦਾ ਇਹ ਹੁੰਦਾ ਕਿ ਇਹਨਾਂ ਦਾ 27 ਤੋਂ ਬਾਅਦ ਸ਼ਾਇਦ ਪੱਤਾ ਸਾਫ਼ ਹੋ ਸਕਦਾ, ਜਾਂ ਕਈ ਕਹਿੰਦੇ ਨੇ ਕਿ bhagwant mann ਸਾਹਿਬ ਵੱਖਰੀ ਲੀਹ ਪੰਜਾਬ ਦੇ ਵਿੱਚ ਖਿੱਚ ਸਕਦੇ ਨੇ, ਕਿ ਉਹ ਇੱਕ ਅਲੱਗ ਤਰੀਕੇ ਦੀ ਪੰਜਾਬ ਲੈਵਲ ਦੀ ਕੋਈ ਪਾਰਟੀ ਖੜੀ ਕਰਕੇ ਕੁਝ ਇਹੋ ਜਿਹਾ ਕਰ ਸਕਦੇ ਨੇ। ਅੰਮ੍ਰਿਤਪਾਲ ਸਿੰਘ ਹੋਰੀ ਵੀ ਬੈਠੇ ਨੇ, ਉਹਨਾਂ ਨੇ ਜਦੋਂ ਜੇਲ੍ਹ ਚੋਂ ਬਾਹਰ ਆਉਣਾ ਉਦੋਂ ਬਿਰਤਾਂਤ ਬਦਲੇ ਜਾਣਗੇ। bjp ਕਹਿੰਦੀ ਹੈ ਕਿ ਅਸੀਂ ਤੇ ਚਲਾਉਣਾ ਹੀ ਡਬਲ ਇੰਜਣ ਹੈ। ਫਿਰ ਕੀ ਮਤਲਬ ਕਿ ਲੋਕ ਜਦੋਂ ਜਿਵੇਂ ਕਹਿ ਲਈਏ ਕਿ ਜਦੋਂ ਮੁੱਦਿਆਂ ਦੀ ਸਿਆਸਤ ਗਵਾਚ ਜਾਂਦੀ ਹੈ ਤਾਂ ਉੱਥੇ ਕਿਤੇ ਨਾ ਕਿਤੇ ਜਿਹੜੀ ਉਹ ਲਿਫਾਫੇਬਾਜ਼ੀ ਕਹਿ ਲਓ, ਜਾਂ ਤੁਸੀਂ ਇਹ ਕਹਿ ਲਓ ਕਿ ਲੋਕਾਂ ਦੀਆਂ ਗਰਜਾਂ ਜਿਹੜੀਆਂ ਜਾਂ ਫ੍ਰੀ ਬੀਸ ਜਿਹਨੂੰ ਕਹਿੰਦੇ ਨੇ ਕਿ ਮੁਫਤਖੋਰੀ ਜਾਂ ਉਹ ਚੀਜ਼ਾਂ ਲੋਕਾਂ 'ਚ ਵੰਡਣੀਆਂ, ਉਹ ਵੀ ਕਿਤੇ ਨਾ ਕਿਤੇ ਚੱਲ ਜਾਂਦੀਆਂ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੁਫਤਖੋਰੀ ਵਿੱਚ ਤਾਂ ਸੁਖਵਿੰਦਰ ਜੀ ਸਾਡੇ ਕੋਲ ਨਾ ਇੱਕ ਜਾਂ ਦੋ ਨਹੀਂ, ਅਣਗਿਣਤ ਉਦਾਹਰਨਾਂ ਨੇ ਕਿ ਜਦੋਂ ਮੁਫਤਖੋਰੀ ਚਲਾਈ ਜਾਵੇ, ਇੱਥੋਂ ਤੱਕ ਕਿ ਜਾਨਵਰਾਂ ਵਿੱਚ ਜਾਂ ਪੰਛੀਆਂ ਵਿੱਚ, ਇਹ ਕਿਸੇ ਵੀ ਥਾਂ ਤੇ ਜਿਨ੍ਹਾਂ ਨੂੰ ਮੁਫਤ ਖਾਣ ਨੂੰ ਦੇ ਦਿੱਤਾ ਜਾਏ, ਇਹ ਤਾਂ ਸਟੱਡੀ ਆ ਚੁੱਕੀ ਜੇ ਕਿ ਚੂਹਿਆਂ ਨੂੰ ਇਸੇ ਤਰੀਕੇ ਖਵਾਇਆ ਜਾ ਰਿਹਾ ਸੀ ਤਾਂ ਚੂਹਿਆਂ ਦੀ ਮੌਤ ਛੇਤੀ ਹੋਣ ਲੱਗ ਗਈ ਕਿ ਉਹਨਾਂ ਦੀ ਤੀਜੀ ਪੁਸ਼ਤ ਅੱਗੋਂ ਜੰਮੀ ਹੋਈ ਨਹੀਂ, ਯਾਨੀ ਉਹ ਮਾਨਸਿਕ ਰੋਗੀ ਹੋ ਗਏ ਸਨ ਵੀ ਸਿਰਫ ਪਏ ਰਹਿਣਾ ਮਿਲੀ ਜਾਏ, ਪਰੀ ਪਏ ਰਹਿਣਾ ਮਿਲੀ ਜਾਏ।
ਇਹ ਚੀਜ਼ ਮੁਫਤਖੋਰੀ ਤਾਂ ਸਾਨੂੰ ਪੰਜਾਬੀਆਂ ਨੂੰ ਬਰਬਾਦ ਕਰ ਰਹੀ ਹੈ। ਇਹ ਮੁੱਢ ਉੱਥੋਂ ਬੱਝਿਆ ਨਸ਼ੇ ਦਾ ਕਿ ਪਏ ਰਹੋ, ਸਾਨੂੰ ਸਭ ਚੀਜ਼ਾਂ ਮੁਫਤ ਮਿਲੀ ਜਾਣਗੀਆਂ ਤੇ ਫਿਰ ਅਸੀਂ ਕੰਮ ਕਰਨ ਦੀ ਲੋੜ ਕੀ ਹੈ, ਅਸੀਂ ਨਸ਼ਾ ਕਰੀਏ, ਆਰਾਮ ਨਾਲ ਪੈ ਜਾਈਏ। ਸੋ ਇਹ ਜੂਝਣ ਦਾ ਜਿਹੜਾ ਢੰਗ ਸਾਡੇ ਤੋਂ ਖੋਹ ਲਿਆ ਗਿਆ, ਇਹਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਜੇ ਮੁਫਤਖੋਰੀ ਤਾਂ ਸਖਤੀ ਨਾਲ ਬੰਦ ਹੋਣੀ ਚਾਹੀਦੀ ਹੈ। ਦੂਜੇ ਪਾਸੇ ਤੁਸੀਂ ਬਹੁਤ ਅਹਿਮ ਗੱਲ ਕੀਤੀ ਵੀ ਉਹੀ ਰਵਾਇਤੀ ਪਾਰਟੀਆਂ ਕਿਉਂ? ਕਿਉਂਕਿ ਅਗਲਿਆਂ ਨੂੰ ਇਹ ਖੜੇ ਹੋਣ ਹੀ ਨਹੀਂ ਦੇ ਰਹੇ। ਤੁਸੀਂ ਦੇਖੋ ਜਿੱਥੇ ਵੀ ਸਾਡੀ ਯੂਥ ਪੋਲਿਟਿਕਸ ਹੋਣੀ ਸੀ, ਕਿਉਂਕਿ ਸਾਡੇ ਪੋਲੀਟੀਕਲ ਲੀਡਰਸ ਨਿਕਲਨੇ ਸੀ ਯੂਨੀਵਰਸਿਟੀਆਂ ਵਿੱਚੋਂ, ਕਾਲਜਾਂ ਵਿੱਚੋਂ, ਉੱਥੇ ਤਾਂ ਇੰਨਾ ਜ਼ਿਆਦਾ ਸ਼ਿਕੰਜਾ ਕੱਸ ਦਿੱਤਾ ਗਿਆ ਕਿ ਯੰਗ ਲੀਡਰਸ ਜਦੋਂ ਨਿਕਲਦੇ ਨੇ, ਭਾਵੇਂ ਉਹ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਸ ਹੋਣ, ਉਹਨਾਂ ਤੇ ਕੇਸ ਪਾ ਦਿਓ ਜਾਂ ਹੋਰ ਕਿਸੇ ਯੂਨੀਵਰਸਿਟੀਆਂ ਦੇ ਵਿੱਚੋਂ, ਤਾਂ ਇਹ ਸਟੂਡੈਂਟ ਲੀਡਰਸ ਨੂੰ ਉੱਭਰਨ ਦੇ ਹੀ ਨਹੀਂ ਰਹੇ। ਕਿਉਂਕਿ ਸਾਡੇ ਇਸ ਵੇਲੇ ਪੂਰੇ ਦੇ ਪੂਰੇ ਜਿੰਨੇ ਵੀ ਸਿਆਸੀ ਤੁਸੀਂ ਦੇਖ ਸਕਦੇ ਹੋ, ਉੱਥੇ ਆਪਣਾ ਟੱਬਰਵਾਦ ਸ਼ੁਰੂ ਹੋ ਗਿਆ, ਪਰਿਵਾਰਵਾਦ ਸ਼ੁਰੂ ਹੋ ਗਿਆ, ਤੇ ਉਹ ਯੂਥ ਲੀਡਰਸ ਨੂੰ ਅੱਗੇ ਆਉਣ ਹੀ ਨਹੀਂ ਦੇ ਸਕਦੇ ਕਿ ਸਾਡਾ ਟੱਬਰ, ਸਾਡੀ ਮੇਰੀ ਵਹੁਟੀ, ਮੇਰਾ ਪੁੱਤਰ, ਮੇਰੀ ਧੀ, ਉਹ ਜਾਂ ਮੇਰਾ ਭਰਾ, ਉਹ ਉਸੇ ਟੱਬਰ ਨੂੰ ਅਗਾਂਹ ਤੋਰਨ ਦੇ ਚੱਕਰ ਵਿੱਚ ਇਹ ਸਾਰੀ ਕੁਛ ਬਰਬਾਦੀ ਹੋ ਰਹੀ ਹੈ। ਤੇ ਤੁਸੀਂ ਦੇਖ ਰਹੇ ਹੋ ਉਹਨਾਂ ਦਾ ਕਿਸੇ ਦਾ 3000% ਆਪਣਾ ਕਾਰੋਬਾਰ ਵੱਧ ਗਿਆ, ਕਿਸੇ ਦਾ ਉਹ, ਕਿਉਂਕਿ ਅਸੀਂ ਸਿਆਸਤ ਇੱਕ ਧੰਦਾ ਬਣਾ ਕੇ ਰੱਖ ਦਿੱਤਾ। ਉਹਦੇ ਵਿੱਚ ਉਹ ਸੋਚ ਜੋ ਪੁਰਾਣੇ ਸਮਿਆਂ 'ਚ ਹੁੰਦੀ ਸੀ ਕਿ ਸਾਡੇ ਸਿਆਸਤਦਾਨ ਪੈਦਲ ਤੁਰਦੇ, ਪਰ ਉਹ ਇੱਕ ਇੱਕ ਪੈਸਾ ਧੇਲਾ ਵੀ ਲਾਉਂਦੇ ਸਨ ਕਿ ਪੰਜਾਬ ਦੀ ਬਿਹਤਰੀ, ਸਾਡੇ ਆਉਣ ਵਾਲੇ ਸਮੇਂ ਵਿੱਚ ਸਾਡੀ ਅਗਲੀ ਪੁਸ਼ਤ ਤੇ ਕਿਵੇਂ ਅਸੀਂ ਪੰਜਾਬ ਨੂੰ ਹੋਰ ਉਭਾਰ ਸਕੀਏ, ਉਹਨੂੰ ਵਿਸ਼ਵ ਪੱਧਰ ਤੇ ਲਿਆ ਸਕੀਏ। ਸਾਡੀ ਉਹ ਲਿਆਕਤ ਤਾਂ ਜ਼ੀਰੋ ਹੋ ਗਈ, ਉਸ ਪਾਸੇ ਵੱਲ ਨੂੰ ਕਿਸੇ ਦੀ ਸੋਚ ਹੈ ਹੀ ਨਹੀਂ। ਅਸੀਂ ਸਿਰਫ ਦਾਰੂ ਦੇ ਕੇ ਜੇ ਵੋਟਾਂ ਖਰੀਦਣੀਆਂ ਨੇ ਤੇ ਫਿਰ ਕਹਿਣਾ ਵੀ ਨਸ਼ਾ ਕਿਉਂ ਪਨਪ ਰਿਹਾ, ਤਾਂ ਇਹ ਤਾਂ ਫਿਰ ਦੋਗਲਾਪਨ ਹੋ ਗਿਆ ਨਾ। ਸੋ ਸਾਨੂੰ ਲੋੜ ਤਾਂ ਅਸਲ ਵਿੱਚ ਲੋਕਲ ਲੀਡਰਸ, ਉਹ ਵੀ ਯੂਥ ਵਿੱਚੋਂ ਹੈ, ਜੇ ਉਹਨਾਂ ਨੂੰ ਉੱਭਰਨ ਦਿੱਤਾ ਜਾਏ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏ। ਪਰ ਅਸੀਂ ਪਤਾ ਜੇ ਕਿ ਇੱਕ ਇੱਕ ਚੋਣ ਦੇ ਵਿੱਚ 20-20 ਕਰੋੜ ਦਾ ਤਾਂ ਅਸੀਂ ਕਹਿੰਦੇ ਹਾਂ ਜੀ ਖਰਚਾ ਹੈ, ਤਾਂ ਕਿੱਥੋਂ ਆਮ ਘਰਾਂ ਦੇ ਲੋਕ ਕਿੱਥੋਂ ਇੰਨਾ ਖਰਚ ਦੇਣਗੇ? ਸੋ ਇਹ ਸਾਰਾ ਕੁਝ ਦੇਖਦਿਆਂ ਮੈਂ ਹਰ ਵਾਰ ਇੱਕੋ ਹੀ ਗੱਲ ਕਹਿੰਦੀ ਆ ਵੀ ਤੁਸੀਂ ਇੱਕ ਸਿਲੈਕਟਿਵ ਕੈਂਡੀਡੇਟ ਆਪਣਾ ਲੱਭ ਲਓ, ਆਪਣੇ 14 ਪਿੰਡ ਰਲ ਜਾਓ ਜੀ, ਆਹ ਸਾਡੇ ਆਹ 2 ਜਾਂ 3 ਬੰਦੇ ਜਿਨ੍ਹਾਂ ਨੂੰ ਨਿਕਲਣ ਦੀ ਲੋੜ ਨਹੀਂ ਤੇ ਅਸੀਂ ਇਹਨਾਂ ਨੂੰ ਪਾ ਦਿਆਂਗੇ। ਤਾਂ ਜੇ ਉਹਦੀ ਇਵਜ਼ ਵਿੱਚ ਅਸੀਂ ਸ਼ਰਾਬ ਮੰਗਣੀ ਹੈ, ਫਿਰ ਤਾਂ ਇਹ ਕੰਮ ਨਹੀਂ ਹੋ ਸਕਣਾ। ਸੋ ਸਾਨੂੰ ਪੰਜਾਬ ਬਚਾਉਣ ਲਈ ਹੰਭਲਾ ਮਾਰਨਾ ਹੀ ਪੈਣਾ ਕਿ ਅਸੀਂ ਆਪਣੇ ਸਾਂਝੇ ਉਮੀਦਵਾਰ ਜਿਨ੍ਹਾਂ ਨੂੰ ਨਿਕਲਣ ਦੀ ਵੀ ਲੋੜ ਨਹੀਂ, ਕਿ ਪਤਾ ਹੈ ਜੀ ਇਹ ਕੰਮ ਪੰਜਾਬ ਲਈ ਕਰੇਗਾ, ਬੈਠੇ ਘਰ ਅਸੀਂ ਜਿਤਾਵਾਂਗੇ। ਸੋ ਉਹ ਚੀਜ਼ ਦੀ ਸਾਨੂੰ ਅੱਜ ਲੋੜ ਹੈ।
ਜੀ, ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ।